ਮਾਡਲ ਆ।
ਐਂਡ ਉਂਡ ਦੇਖੀ ਪੱਟੀ ਟਰੈਕਟਰ ਦੇ ਨਾਲ ਦੇ ਐਂਡ, ਕੋਈ ਅਲਾਈਨਮੈਂਟ ਵੀ ਨਹੀਂ ਛੇੜੀ ਵੀ ਟਰੈਕਟਰ ਦੀ।
ਹਾਂ, ਕਿੰਨਾ ਟਾਈਮ ਖੜਾ ਹੈ, ਖੜੇ ਨੂੰ ਹੋ ਗਿਆ ਤੈਨੂੰ?
3 ਸਾਲ ਹੋ ਗਏ, 3 ਸਾਲ ਖੜੇ ਰਿਹਾ ਟਰੈਕਟਰ।
3 ਸਾਲ ਗੁਰੂ ਘਰ ਦੇ ਵਿੱਚ ਹੀ ਖੜਾ ਸੀ। ਗੁਰੂ ਘਰ ਵਾਲਿਆਂ ਨੇ ਉੱਪਰ ਇਹਦੇ ਕੱਪੜਾ ਪਾ ਰੱਖਿਆ ਸੀ।
ਹਾਂ
ਬਾਈ ਕਹਿੰਦਾ ਬਾਈ ਆਪਾਂ ਲਹਾਇਆ ਜਾ ਕੇ। ਬਾਕੀ ਬਾਈ ਹੋਰ ਗੱਲ ਹੈ, ਇਹਦੇ ਨਾਲ ਤਾਂ ਨਾ ਪਿੰਡਾਂ ਦੇ ਵਿੱਚੋਂ ਰਸਦ ਹੀ ਇਕੱਠਾ ਕੀਤਾ ਹੋਇਆ ਬਸ।
ਬਸ, ਹਾਂ ਮਾੜਾ ਮੋਟਾ ਹੀ ਚਲਾਉਂਦੇ ਸੀ ਉਹ ਵੀ।
ਹਾਂ, ਸਾਲ ਜਾਂ ਨਗਰ ਕੀਰਤਨ ਤੇ ਲਾ ਲੈਂਦੇ ਹੋਣਗੇ, ਜਾਂ ਫਿਰ ਜਿਵੇਂ ਕਹਦੀਏ ਵੀ 6 ਮਹੀਨੇ ਬਾਅਦ ਜਦੋਂ ਫਸਲ ਆਉਂਦੀ ਹੈ ਆਪਾਂ ਪਿੰਡ ਦੇ ਵਿੱਚੋਂ ਹਨਾ ਗਰਾਹੀ ਇਕੱਠੀ ਕਰਦੇ ਹਾਂ, ਜਾਂ ਫਿਰ ਗਰਾਹੀ ਇਕੱਠੀ ਕੀਤੀ ਹੋਈ ਹੈ।
ਹਾਂ, ਆਹ ਸੀਲਡ ਆ ਸਾਰਾ ਟਰੈਕਟਰ, ਕਲੱਚ ਕਲੁੱਚ ਸਾਰਾ ਦਿਖਾ ਦੇ ਯਾਰ, ਗੇਅਰ ਦਿਖਾ ਦੇ।
ਦੇਖ ਬਾਈ, ਪੈਰਦਾਨ ਦਿਖਾ ਦੇ, ਵੱਡੀ ਗੱਲ ਹੈ। ਇੱਥੋਂ ਤਾਂ ਸਭ ਤੋਂ ਪਹਿਲਾਂ ਹੀ ਰੰਗ ਉੱਡਦਾ, ਇੱਥੇ ਸਾਰੇ ਰੰਗ ਪਿਆ।
ਆਹ ਚਟਾਂ ਜਿਹੀਆਂ ਹੁਣੇ ਨਿਕਲੀ ਆ ਦੇਖ, ਉੱਤੋਂ ਗੂੰਦੀ ਜਿਹੀ ਰਹਿ ਗਈ ਥੱਲੇ, ਉੱਤੋਂ ਚੇਪੀ ਜਿਹੀ ਹੁਣੀ ਪੱਟੀ ਵੀ ਨਾਲ।
ਆਹ ਦੇਖ ਲੈ,
ਅੰਦਰੋਂ ਦਿਖਾ ਦੇ ਮਗਰਾਟ,
ਪੂਰੀ ਦੇ ਪੂਰੀ ਹੁੱਕ ਪਈ ਆ। ਟਿਊਬਾਂ ਟਾਬਾਂ ਦਾ ਚੈੱਕ ਕਰਵਾ ਦੇ।
ਰਿੰਬ ਦਿਖਾ ਦੇ ਅੰਦਰੋਂ, ਰਿੰਬ ਧਰਮ ਰਿੰਬ ਦਿਖਾਈ।
ਟਾਇਰਾਂ ਦਾ ਤਾਂ ਕੋਈ ਤੱਥ ਨਹੀਂ, ਟਾਇਰ ਤਾਂ ਜਮੀ ਨਵੇਂ ਨੇ।
ਹਾਂ ਹਾਂ
ਬਾਕੀ ਦਾ ਟਾਇਰਾਂ ਨਾਲ ਹੀ ਚੀਜ਼ ਗੱਲ ਬਣ ਜਾਂਦੀ ਆ।
ਹਾਂ, ਗੱਲ ਬਣ ਗਈ, ਖੜਨ ਹੀ ਫਰਕ ਪੈ ਜਾਂਦਾ।
ਧਰਮੇ ਇੱਧਰੋਂ ਵੀ ਕਰਵਾ ਦੇ ਚੈੱਕ ਬਈ। ਹਾਂ, ਸਾਰਾ ਟਿਊਬਾਂ ਟਾਬਾਂ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਵੀਰ Bhatti Kumbherwalia। ਅੱਜ ਮਿੱਤਰੋ ਨਾ ਬਾਬਾ ਮਾਧੋ ਦਾਸ ਜੀ ਦੇ ਦਰਬਾਰ ਤੇ ਖੜੇ ਆ। ਉਹ ਸਾਹਮਣੇ ਤੁਸੀਂ ਦਰਬਾਰ ਸਾਹਿਬ ਵੀ ਵੇਖ ਰਹੇ ਹੋ, ਉਹ ਬਾਬਾ ਜੀ ਦੀ ਪਿਕਚਰ ਲੱਗੀ ਹੋਈ ਆ ਧਰਮੇ, ਉਹਦੇ ਧੰਨ ਧੰਨ ਬਾਬਾ ਮਾਧੋ ਦਾਸ ਜੀ। ਮਿੱਤਰੋ ਜਦੋਂ ਸੇਖੇ ਪਿੰਡ ਤੋਂ ਫਰਵਾਹੀ ਨੂੰ ਜਾਂਦੇ ਆ ਨਾ, ਰਸਤੇ ਦੇ ਵਿੱਚ ਖੱਬੇ ਹੱਥ ਇਹ ਬਾਬਾ ਜੀ ਦਾ ਦਰਬਾਰ ਬਣਿਆ ਹੋਇਆ। ਇੱਥੇ ਅੱਜ ਕਿਉਂ ਆਏ ਹੋਏ ਆ? ਅੱਜ ਇੱਥੇ ਨਾ ਤੁਹਾਡੇ ਵਾਸਤੇ ਦੋ ਟਰੈਕਟਰ ਖੜੇ ਨੇ ਵਿਕਾਊ, ਦੋਨੇ ਟਰੈਕਟਰ ਐਂਡ ਗੱਲਬਾਤ ਹੈ, ਪੂਰੀ ਐਂਡ ਗੱਲਬਾਤ। ਧਰਮੇ ਕੰਡੀਸ਼ਨ ਦਿਖਾ ਦੇ, ਲਿਸ਼ਕੋਰ ਦੇਖ ਸੂਰਜ ਦੀ ਕਿਵੇਂ ਚਮਕਦੀ ਹੈ। ਸੋ ਐਂ ਕਹਿੰਦੀ ਨਾ ਜਿਵੇਂ ਲਪਟਾਂ ਮਾਰਦੀ ਹੈ ਲਪਟਾਂ, ਗੱਲ ਉਹ ਹੈ। ਇਹ ਗਿਣਤੀ ਦੇ ਘੰਟੇ ਚੱਲਿਆ ਹੋਇਆ। ਦੇਖ ਮੂਹਰਲੇ ਟਾਇਰ ਜਹਾਜੀ ਨੇ, ਪਿੱਛੇ ਵੀ ਰੇਡੀਅਲ ਨੇ, ਮੂਹਰੇ ਵੀ ਅੱਗੇ ਰੇਡੀਅਲ ਟਾਇਰ ਨੇ। ਇਹਦੀ ਗੱਲ ਵੈਸੇ ਆਪਾਂ ਬਾਅਦ ਦੇ ਵਿੱਚ ਕਰਦੇ ਆਂ। ਇਹਦੇ ਡੈਕ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਹੈ, ਇਹਦਾ ਬਰਨਾਲੇ ਦਾ ਹੀ ਨੰਬਰ ਆ। ਪਰ ਸ਼ੁਰੂਆਤ ਕਰਾਂਗੇ ਆਪਾਂ ਆਹ ਟਰੈਕਟਰ ਤੋਂ। ਇਹ ਗੱਲ ਨਹੀਂ ਵੀ ਉਹ ਟਰੈਕਟਰ ਆਪਾਂ ਅੱਧ ਵਿਚਾਲੇ ਛੱਡਿਆ ਏ, ਇਹ ਟਰੈਕਟਰ ਉਹ ਤੋਂ ਵੀ ਸਿਰਾ ਸਿਰਾ ਕਿਉਂ ਹੈ? ਕਿਉਂਕਿ ਧਰਮੇ ਜਿਹੜੇ ਹਿਸਾਬ ਨਾਲ ਇਹਦਾ ਮਾਡਲ ਹੈ, ਉਹ ਹਿਸਾਬ ਨਾਲ ਨਾ ਇਹਦੀ ਕੰਡੀਸ਼ਨ ਕਈ ਗੁਣਾ ਚੰਗੀ ਪਈ ਆ, ਕਈ ਗੁਣਾ ਚੰਗੀ। ਗੁਰਲਾਲ ਕੀ ਹਾਲ ਨੇ ਬਾਈ?
ਹਾਂਜੀ ਵਧੀਆ ਪੱਟੀ,
ਪਹਿਲਾਂ ਇਹਦੇ ਬਾਰੇ ਦੱਸ ਵੀ ਇਹ ਟਰੈਕਟਰ ਮਾਡਲ ਕਿੰਨਾ?
ਮਾਡਲ 7 ਆ ਪੱਟੀ।
ਮਿੱਤਰੋ 2007 ਮਾਡਲ ਹੈ, ਪਰ ਭੁਲੇਖਾ ਐ ਪੈਂਦਾ, ਅਗਲਾ ਕਹੂਗਾ ਬਈ ਘੱਟ ਤੋਂ ਘੱਟ 17 18 ਮਾਡਲ ਆ।
ਐਂਡ ਉਂਡ ਦੇਖੀ ਪੱਟੀ ਟਰੈਕਟਰ ਦੇ ਨਾਲ ਦੇ ਐਂਡ, ਕੋਈ ਅਲਾਈਨਮੈਂਟ ਵੀ ਨਹੀਂ ਛੇੜੀ ਵੀ ਟਰੈਕਟਰ ਦੀ।
ਹਾਂ, ਅਲਾਈਨਮੈਂਟ ਵੀ ਨਹੀਂ ਹਲੇ ਤੱਕ ਸੀੜੀ ਹੋਈ।
ਹਾਂ, ਓਰੀਜਨਲ ਟਰੈਕਟਰ, ਲਾ ਕਲੱਚ ਸੀਲਡ ਆ ਟਰੈਕਟਰ ਦਾ।
ਬਾਈ ਪਹਿਲਾਂ ਮੈਨੂੰ ਇਹ ਦੱਸ, ਤੁਸੀਂ ਕਹਿੰਦੇ ਸੀ ਇਹ ਟਰੈਕਟਰ ਲਿਆਂਦਾ ਕਿੱਥੋਂ ਆਪਾਂ ਨੇ?
ਇਹ ਤਾਂ ਲੋਕਲ ਹੀ ਲੈਤਾ ਬਰਨਾਲੇ ਤੇ ਪੱਟੀ।
ਕਿੰਨਾ ਟਾਈਮ ਖੜਾ ਹੈ, ਖੜੇ ਨੂੰ ਹੋ ਗਿਆ ਤੈਨੂੰ?
3 ਸਾਲ ਹੋ ਗਏ, 3 ਸਾਲ ਖੜੇ ਰਿਹਾ ਟਰੈਕਟਰ।
3 ਸਾਲ ਗੁਰੂ ਘਰ ਦੇ ਵਿੱਚ ਹੀ ਖੜਾ ਸੀ। ਗੁਰੂ ਘਰ ਵਾਲਿਆਂ ਨੇ ਉੱਪਰ ਇਹਦੇ ਕੱਪੜਾ ਪਾ ਰੱਖਿਆ ਸੀ।
ਹਾਂ,
ਬਾਈ ਕਹਿੰਦਾ ਬਾਈ ਆਪਾਂ ਲਹਾਇਆ ਜਾ ਕੇ। ਐਂਡ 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 ਵੀ ਨਾਲ ਦੇ ਨੇ।
ਐਂਡ ਉਂਡ ਹਿੱਸਾ ਹੁੱਸਾ ਕਿਤੇ ਪਾਸੇ ਨਹੀਂ, ਕਲੱਚ ਨਹੀਂ, ਕੋਈ ਨਿਊਜ਼ਲ ਨਹੀਂ ਕੋਈ ਟਰੈਕਟਰ ਦੀ,
ਹਾਂ ਦੇਖ, ਗੁਰੂ ਘਰ ਚੋਂ ਟਰੈਕਟਰ ਆਇਆ ਹੋਇਆ ਇਹ ਮੰਨ ਕੇ ਚੱਲਿਓ, ਤਾਂ ਹੀ ਇਹ ਕਰਚਿਆਂ 'ਚ ਨਹੀਂ ਵੜਿਆ ਹੋਇਆ, ਤਾਂ ਹੀ ਇਹ ਤੋਂ ਵੱਟਾਂ ਨਹੀਂ ਟਪਾਈਆਂ ਹੋਈਆਂ ਹਨਾ। ਵੀ ਅਲਾਈਨਮੈਂਟ ਵੀ ਨਹੀਂ ਹਾਲੇ ਤੱਕ। ਧਰਮੇ ਬਲਾਕ ਦਾ ਸਾਰਾ ਚੈੱਕ ਕਰਵਾ ਦੇ ਬਈ, ਸਾਰਾ ਟਰੈਕਟਰ ਸੀਲਡ ਆ।
ਸੀਲਡ ਆ ਸਾਰਾ ਟਰੈਕਟਰ।
ਦੇਖੋ ਪੂਰੀ ਐਂਡ ਗੱਲਬਾਤ ਆ।
ਮਗਰਾਟ ਦੇਖ ਲੈ, ਰਿੰਬ ਦੇਖ ਲੈ, ਅੰਦਰੋਂ ਰਿੰਬ ਦੀ ਵੀ ਕੋਰ ਹੈ ਨਹੀਂ।
ਮਗਰਾੜ ਦਿਖਾ ਦੇ, ਲੈ ਅੰਦਰੋਂ ਦਿਖਾ, ਉੱਪਰੋਂ ਦੇਖ ਬਾਹਲਾ ਨਵਾਂ ਟਰੈਕਟਰ ਮਿਲ ਗਿਆ ਗੁਰਲਾਲ।
ਅੰਦਰੋਂ ਵੀ ਕੋਰ ਨਿਕਲੀ ਰਿੰਬ ਦੀ। ਕੱਦੂ ਚ ਨਹੀਂ ਵੜਿਆ ਹੋਇਆ ਟਰੈਕਟਰ।
ਦੇਖ, ਕੱਦੂ 'ਚ ਵੀ ਨਹੀਂ ਵੜਿਆ ਹੋਇਆ। ਬਾਕੀ ਬਈ ਹੋਰ ਗੱਲ ਹੈ, ਇਹਦੇ ਨਾਲ ਤਾਂ ਨਾ ਪਿੰਡਾਂ ਦੇ ਵਿੱਚੋਂ ਰਸਦ ਹੀ ਇਕੱਠਾ ਕੀਤਾ ਹੋਇਆ।
ਬਸ ਹਾਂ, ਮਾੜਾ ਮੋਟਾ ਚਲਾਉਂਦੇ ਸੀ ਉਹ
ਬਸ ਹਾਂ, ਸਾਲ ਜਾਂ ਨਗਰ ਕੀਰਤਨ ਤੇ ਲਾ ਲੈਂਦੇ ਹੋਣਗੇ, ਜਾਂ ਫਿਰ ਜਿਵੇਂ ਕਹਦੀਏ ਵੀ 6 ਮਹੀਨੇ ਬਾਅਦ ਜਦੋਂ ਫਸਲ ਆਉਂਦੀ ਹੈ, ਆਪਾਂ ਪਿੰਡ ਦੇ ਵਿੱਚੋਂ ਹਨਾ ਗਰਾਹੀ ਇਕੱਠੀ ਕਰਦੇ ਆ, ਜਾਂ ਫਿਰ ਗਰਾਹੀ ਇਕੱਠੀ ਕੀਤੀ ਹੋਈ ਹੈ।
ਹਾਂ। ਆ ਦੇ ਸੀਲਡ ਆ ਸਾਰਾ ਟਰੈਕਟਰ। ਕਲੱਚ ਕਲੁੱਚ ਸਾਰਾ ਦਿਖਾ ਦੇ ਯਾਰ, ਗੇਅਰ ਦਿਖਾ ਦੇ।
ਦੇਖ ਬਈ, ਆਹ ਕਰਵਾ ਦੀ ਗੇਅਰ ਚੈੱਕ ਲੈ, ਪੈਰਦਾਨ ਦਿਖਾ ਦੇ। ਵੱਡੀ ਗੱਲ ਹੈ, ਇੱਥੋਂ ਤਾਂ ਸਭ ਤੋਂ ਪਹਿਲੇ ਹੀ ਰੰਗ ਉੱਡਦਾ, ਇੱਥੇ ਸਾਰੇ ਰੰਗ ਹੀ ਪਿਆ।
ਆਹ ਚਟਾਈਆਂ ਹੁਣੇ ਨਿਕਲੀ ਆ ਦੇਖ, ਉੱਤੋਂ ਗੂੰਦੀ ਜਿਹੀ ਰਹਿ ਗਈ ਥੱਲੇ, ਉੱਤੋਂ ਚੇਪੀ ਜਿਹੀ ਹੁਣੀ ਪੱਟੀ ਵੀ ਨਾਲ।
ਆਹ ਦੇਖ ਲੈ,
ਅੰਦਰੋਂ ਦਿਖਾ ਦੇ ਮਗਰਾਟ, ਪਿੱਛੋਂ ਦਿਖਾ ਦੇ, ਲੈਂਕਾ ਲੂੰਕਾ ਦਿਖਾ ਦੇ।
ਬਾਹਲਾ ਨਵਾਂ ਟਰੈਕਟਰ ਦੇਖ ਬਾਈ, 18 19 ਮਾਡਲ ਦੇ ਵੀ ਧਰਮੇ ਆਹ ਚੀਜ਼ਾਂ ਨਹੀਂ ਮਿਲਦੀਆਂ ਮਗਰਾਟਾਂ ਦੇ ਵਿੱਚ।
ਕੋਰਾਂ ਦਾ ਆਮ ਟਰੈਕਟਰਾਂ ਦੇ ਆ, ਕੋਰ ਵੀ ਨਹੀਂ ਨਿਕਲੀ ਟਰੈਕਟਰ ਦੀ।
ਟਾਵੇਂ ਟਰੈਕਟਰ ਨੇ ਬਈ ਜਿਹੜੇ ਐਂ ਮਿਲ ਜਾਂਦੇ ਆ, ਟਾਵੇਂ ਬਹੁਤ ਘੱਟ ਹੁੰਦੇ ਆ।
ਹਾਂ,
ਆਹ ਦੇਖ ਲੈ, ਆਹ ਲਾਈਟ ਕੰਪਨੀ ਦੇ ਨਾਲ ਦੀ ਆ।
ਇਹੋ ਜਿਹੀ ਚੀਜ਼ ਪੈਸਿਆਂ ਨੂੰ ਨਹੀਂ ਮਿਲਦੀ ਭੱਟੀ ਦਾ, ਅਣਕੇ ਨਾਲ ਮਿਲ ਜਾਂਦੀ ਕੋਈ ਚੰਗੀ ਚੀਜ਼
ਬਿਲਕੁਲ ਬਾਈ ਬਿਲਕੁਲ। ਹਾਂ, ਜੇ ਆਪਾਂ ਕਹੀਏ ਵੀ ਲੱਭਣ ਵਗ ਜੀ ਟਰੈਕਟਰ ਇੰਨਾ ਨਹੀਂ ਲੱਭਦਾ।
ਹਾਂ, ਲੱਭੇ ਤੋਂ ਨਹੀਂ ਆਉਂਦੀ। ਹਾਂ,
ਧਰਮੇ ਹੋਰ ਵੀ ਆ, ਹੁੱਕ ਦਿਖਾਈ
ਚੱਲੇ ਬਹੁਤ ਘੱਟ ਬੈਠ।
ਲੈ, ਪੂਰੀ ਦੇ ਪੂਰੀ ਹੁੱਕ ਪਈ ਆ। ਟਿਊਬਾਂ ਟਾਬਾਂ ਦਾ ਚੈੱਕ ਕਰਵਾ ਦੇ।
ਰਿੰਬ ਦਿਖਾ ਦੇ ਅੰਦਰੋਂ, ਰਿੰਬ ਧਰਮ ਰਿੰਬ ਦਿਖਾਈ, ਲੈਂਕਾ ਦਿਖਾ ਦੇ।
ਹਾਂ, ਉਰੇ ਆ, ਉਰੇ ਉਰੇ ਚੜ੍ਹ ਕੇ ਦਿਖਾ, ਇੱਥੇ ਇੱਥੇ ਚੜ੍ਹ ਕੇ ਦਿਖਾ ਸਾਰਾ। ਦੇਖ, ਇੱਥੋਂ ਪਤਾ ਲੱਗੂ ਸਾਰੇ ਸੱਜਣਾਂ ਨੂੰ। ਮਗਰਾੜ ਦਿਖਾ ਹੁਣ ਉੱਪਰੋਂ ਪੈਂਦੀਆਂ ਨੇ ਸਕੋਰਾਂ।
ਘਾਟ ਨਹੀਂ ਟਰੈਕਟਰ 'ਚ ਕਿਤੇ ਵੀ ਕਲਮ ਨਹੀਂ ਲੱਗੀ।
ਗੁਰਲਾਲ, ਮਾਡਲ ਦੱਸਿਆ ਤੀ 7 ਮਾਡਲ, ਇਹਦਾ ਨੰਬਰ ਵੀ ਲੋਕਲ ਹੀ ਹੋਊ ਫਿਰ?
7 ਜੀ। ਹੂੰ, ਲੁਧਿਆਣਾ ਨੰਬਰ ਹੈ, ਥੋੜਾ ਚੱਲਾ ਲੈ ਕੇ ਆਏ ਸੀ ਕੋ।
ਲੁਧਿਆਣਾ ਨੰਬਰ ਹੈ, ਓਕੇ। ਅੱਛਾ ਅੱਛਾ, ਲੁਧਿਆਣੇ ਦਾ ਨੰਬਰ ਹੈ।
ਹਾਂ ਹੂੰ,
ਤੇ ਇਹ ਓਨਰ ਕਿਵੇਂ ਹੋਊਗਾ?
ਸੈਕਿੰਡ ਆ ਜੀ।
ਸੈਕੰਡ ਓਨਰ ਹੈ ਇਹ।
ਹੂੰ,
ਠੀਕ ਆ ਬਾਈ, ਮੈਨੂੰ ਐਂ ਦੱਸ, ਇਹਨਾਂ ਨੂੰ ਸਟਾਰਟ ਕਰ ਪਹਿਲਾਂ, ਸਟਾਰਟ ਦੇ ਆਹ ਦੇਖ ਲੈ।
ਐਂਡ ਦੇ ਰਾਹ ਆ ਦੇਖ, ਅਲਾਈਨਮੈਂਟ ਨਹੀਂ ਆ, ਅਲਾਈਨਮੈਂਟ ਕਿਤੇ ਵੀ ਨਹੀਂ ਆ, ਨਟ ਵੀ ਨਹੀਂ ਕੋਈ ਖੁੱਲਿਆ। ਆਹ ਦੇਖ ਲੈਂਡ, ਆਹ ਚੀਜ਼ਾਂ ਚੂਜ਼ਾਂ।
ਮੈਨੂੰ ਸਟਾਰਟ ਕਰੀ ਗੁਰਲਾਲ। ਹਾਂ, ਨਹੀਂ ਫੋੜ ਵਾਲੀ ਗੱਲਬਾਤ ਜੀ ਹੈ ਨਾ, ਸਟਾਰਟਿੰਗ ਦੇ ਟਰੈਕਟਰ ਕਿਵੇਂ ਕੀਤੀ ਆ।
ਹਾਂ,
ਲੈ ਵਾਹ, ਬੰਦ ਕਰੀ ਇਹਦੀ, ਆ ਸੋ ਖੋਲੇ ਇਹਦੀ ਵਿੱਚੋਂ ਚੈੱਕ ਕਰੀਏ ਆਪਾਂ।
ਖੁੱਲਿਆ ਲੈਵਲ ਵੀ ਨਹੀਂ,
ਦੇਖੋ ਧਰਮੇ ਨਾ ਜਮੀ ਨਵਾਂ ਪਿਆ।
ਸੀਲਡ ਆ ਸਾਰਾ। ਆ ਲੈਵਲ ਨੂੰ ਚੱਕੀ ਨੂੰ ਚਾਬੀ ਨਹੀਂ ਲੱਗੀ।
ਲੈ
ਸਾਰਾ ਸੀਲਡ ਟਰੈਕਟਰ, ਕਲੱਚ ਵੀ ਨਹੀਂ ਖੁੱਲਿਆ ਭੱਟੀ, ਕਲੱਚ ਖੁੱਲਦਾ ਆਮ ਨਹੀਂ, ਕਲੱਚ ਖੁੱਲਿਆ ਨਹੀਂ ਟਰੈਕਟਰ ਦਾ ਜੀ।
ਅੱਛਾ ਜੀ, ਬੜਾ ਨਵਾਂ ਟਰੈਕਟਰ ਬਾਈ। ਐਂ ਦੱਸ ਗੁਰਲਾਲ, ਹੁਣ ਟਰੈਕਟਰ ਤਾਂ ਆਪਾਂ ਯਾਰ ਦੱਸੀ ਜਾਂਦੇ ਆ, ਟਰੈਕਟਰ ਵੀ ਨਵਾਂ।
ਹੂੰ ਹੂੰ
ਹੁਣ ਵੇਖਣ ਵਾਲੇ ਨਾ ਮੱਥੇ ਤੇ ਹੱਥ ਧਰ ਕੇ ਜਿਵੇਂ ਵੇਟ ਨਹੀਂ ਕਰਦੇ ਹੁੰਦੇ, ਐਂ ਰੇਟ ਦੀ ਵੇਟ ਕਰਦੇ ਆ।
ਹੂੰ
ਕੀ ਰੇਟ ਰੱਖਾਂਗੇ? ਜਾਇਜ਼ ਜਾਇਜ਼ ਰੇਟ ਰੱਖ ਦੀ, ਜਿਹੜਾ ਭਰਾ ਵੇ ਐਂ ਕਹਦੇ ਵੀ ਆਹ ਚੱਕ ਗੁਰਲਾਲ ਪੈਸੇ, ਸਾਡਾ ਹੋ ਗਿਆ।
ਕਿਆ ਕੀਮਤ ਹੈਗੀ 3,30,000 ਭੱਟੀ ਦੀ, ਦੇ ਦਾਂਗੇ 3,20,000।
ਹਾਂ, 3,15,000 ਦੀ ਦਵਾ ਦੂੰ ਮੈਂ, ਬਾਹਲਾ ਨਹੀਂ ਧੱਕਾ ਕਰਦਾ ਕਿਉਂਕਿ ਟਰੈਕਟਰ ਹੀ ਨਵਾਂ ਯਾਰ।
ਟਰੈਕਟਰ 'ਚ ਨਹੀਂ ਆ ਗਿਆ ਅਗਲਾ ਐ ਕਹਿੰਦੇ ਵੀ ਇੱਥੇ ਕਲਮ ਲੱਗਿਆ ਟਰੈਕਟਰ ਦੇ ਕਿੰਨਾ ਹੈਗਾ।
ਹਾਂ, ਟਰੈਕਟਰ ਦੇ ਵਿੱਚ ਕਮੀ ਨਹੀਂ ਨਿਕਲ ਸਕਦੀ।
ਹਾਂ,
ਵੀ ਟਰੈਕਟਰ ਪੂਰਾ ਨਵਾਂ, 3,15,000 ਦਾ ਤੁਹਾਨੂੰ ਟਰੈਕਟਰ ਦਵਾ ਦੂੰ। ਟਾਇਰ ਦਿਖਾ ਦੇ ਧਰਮੇ, ਇਹ ਨਹੀਂ ਕੋਈ ਕੱਲਾ ਕੰਡੀਸ਼ਨ ਦਾ ਨਵਾਂ ਵੀ ਟਾਇਰ ਪਾਉਣੇ ਪੈਣਗੇ।
ਸਾਰਾ ਸੀਲਡ ਆ ਟਰੈਕਟਰ ਸਾਰਾ।
ਟਾਇਰ ਵੀ ਨਵਿਆਂ ਵਰਗੇ ਪਏ ਆ ਯਾਰ।
ਹਾਂ,
101% ਗਾਰੰਟੀ ਹੈ। ਤੇ ਜੇ ਕਿਸੇ ਸੱਜਣ ਨੇ ਖਰੀਦਣਾ, ਚਾਰੇ ਟਾਇਰ ਹੀ ਗੁੱਡੀਅਰ ਦੇ ਨੇ, ਕੰਪਨੀ ਦੇ ਟਾਇਰ ਨੇ ਚਾਰੇ।
ਮੱਕੀ ਜਿੰਨਾ ਦਾਗ ਨਹੀਂ ਟਰੈਕਟਰ ਦੇ ਕਿਤੇ। ਹੂੰ।
ਤੇ ਆਹ ਦੇਖੋ, ਹੁਣ ਇਹਦੀ ਗੱਲ ਕਰਦੇ ਆ ਬਈ ਆਪਾਂ ਗੁਰਲਾਲ, ਇਹ ਕਿੰਨੇ ਘੰਟੇ ਚੱਲਿਆ ਹੋਇਆ?
ਇਹ 1670 ਘੰਟੇ ਚੱਲਿਆ ਹੋਇਆ।
1670 ਘੰਟੇ।
ਹੂੰ। ਇਹ 17 ਮਾਡਲ ਆ।
ਇਹ 17 ਮਾਡਲ, ਉਹ 7 ਮਾਡਲ ਹੈ।
ਉਹ 7 ਮਾਡਲ।
ਫਰਕ 10 ਸਾਲਾਂ ਦਾ, ਕੰਡੀਸ਼ਨ ਦਾ 19 21 ਦਾ ਹੀ ਫਰਕ ਆ, ਹਨਾ?
19 21 ਦਾ ਫਰਕ ਆ। ਇਹਦੇ ਨਾਲੋਂ ਚੱਕ ਮਾਓ ਜੇ ਹਿਸਾਬ ਲਾਈਏ।
ਹਾਂ, ਇਹਦੇ ਨਾਲ ਤਾਂ ਪੂਰਾ ਉੱਪਰ ਦੀ ਆ ਉਹ।
ਹਾਂ, ਉੱਪਰ ਦੀ ਹੈ।
ਇਹਦਾ ਬਰਨਾਲੇ ਦਾ ਨੰਬਰ ਆ ਬਾਈ ਹੈ।
ਹਾਂ, ਇਹਦਾ ਬਰਨਾਲੇ ਦਾ।
1600 ਕਿੰਨੇ, 70 ਘੰਟੇ।
70 ਘੰਟੇ।
ਧਰਮੇ ਦੇਖ, ਕਰਾ ਬਲਾਕ ਬਲੂਕ ਦਾ ਚੈੱਕ, ਭੱਠੀ ਦਾ ਚੈੱਕ ਕਰਵਾ ਦੇ।
ਟਾਇਰ ਰੇਡੀਅਲ ਪਏ ਨੇ।
ਟਾਇਰ ਰੇਡੀਅਲ ਪਏ ਹੋਣੇ।
ਹੂੰ।
ਆਹ ਰਿਮਾਂ ਦਾ ਚੈੱਕ ਕਰਵਾ ਦੇ ਬਈ, ਕਨੋਪੀ ਸਿਸਟਮ ਸਾਰਾ ਕੁਝ ਲੱਗਿਆ ਹੋਇਆ।
ਜਾ ਕੇ ਨਿਆਲੇ ਲਵਾਉਣ ਦੀ ਲੋੜ ਵੀ ਆਹ ਚੀਜ਼ ਲਵਾਉਣੀ ਆ।
ਹਾਂ, ਉਹ ਪੈਰਦਾਨ ਕਰਵਾਇਆ ਚੈੱਕ, ਉਹ ਬੈਠਣ ਵਾਲੀ ਸੀਟ ਚੈੱਕ ਕਰਵਾ ਦੇ, ਪੈਰਾਂ ਤੋਂ ਚੈੱਕ ਕਰਵਾ ਦੇ।
ਚਲਾਈ ਚਲੂਈ ਬਥੇਰੀ ਚੰਗੀ ਹੈ ਜੀ।
ਹੂੰ।
ਚਾਹੇ ਬਾਹਲੇ ਬੰਦਾ ਪਾਇਆ 3-4 ਦਿਨ ਲਗਾਤਾਰ ਪਿਆ।
ਅੱਛਾ,
ਆਈਏ ਪਿਆ ਸੁੱਕਾ ਸੁੱਕਾ, ਕੋਈ ਤੌਕਾ ਵੀ ਨਹੀਂ ਛੱਡਦਾ ਕਦੋਂ।
ਓਕੇ ਓਕੇ ਓਕੇ। ਇਹ ਕਿੰਨੀਆਂ ਸਪੀਡਾਂ 'ਚ ਹੈ? 3 'ਚ 60 55 ਝੋਟੇ ਗੇਅਰ ਵਾਲਾ।
ਇਹ 3 3 ਸਪੀਡ ਆ। ਝੋਟੇ ਗੇਅਰ ਵਾਲਾ। ਹਾਂ।
ਤੇ ਮੈਨੂੰ ਐ ਦੱਸ ਬਈ, ਇਹਦੀ ਕੀ ਡਿਮਾਂਡ ਹੈ?
ਹਾਂ।
ਇਹ ਵੀ ਫਸਟ ਓਨਰ ਹੋਊ ਸੱਚ?
ਹਾਂ, ਫਸਟ ਹੀ ਹੈ ਵੀ। ਸੈਕੰਡ ਹੈ।
ਇਹ ਵੀ ਸੈਕੰਡ। ਓਕੇ, ਕਿੰਨੇ ਕਿੰਨੇ ਦਾ ਬਣੂ ਇਹ?
ਇਹ ਕੀਮਤ ਉਹਦੀ 580 ਹੈ।
ਹਾਂਜੀ,
ਦੇ ਦਾਂਗੇ 5,70,000 ਦਾ।
17 ਮਾਡਲ, ਨੰਬਰ ਪੰਜਾਬ, 580 ਕੀਮਤ ਹੈ, 5,70,000 ਦਾ ਦਵਾਂਗੇ।
ਹਾਂ। ਹਾਂ, 90,000 ਦਾ ਟਾਇਰ ਹੀ ਨੇ ਪੱਟੀ ਦੇ।
ਨਹੀਂ, ਟਾਇਰ ਤਾਂ ਹੈਗੇ ਆ ਬਈ, ਟਾਇਰਾਂ ਦਾ ਤਾਂ ਕੋਈ ਤੱਥ ਨਹੀਂ, ਟਾਇਰ ਤਾਂ ਜਮੀ ਨਵੇਂ ਨੇ।
ਹਾਂ। ਹਾਂ।
ਬਾਕੀ ਦਾ ਟਾਇਰਾਂ ਨਾਲ ਹੀ ਚੀਜ਼ ਗੱਲ ਬਣ ਜਾਂਦੀ ਆ।
ਹਾਂ। ਆਹ ਗੱਲ ਬਣਦੀ ਹੈ। ਖੜਨ ਹੀ ਫਰਕ ਪੈ ਜਾਂਦਾ।
ਧਰਮੇ ਇਧਰੋਂ ਵੀ ਕਰਵਾ ਦੇ ਚੈੱਕ ਬਈ। ਹਾਂ, ਸਾਰਾ ਟੀਬਾ ਟਾਬਾ ਦਾ ਹਨਾ, ਡਿਸਟ੍ਰੀਬਿਊਟਰਾਂ ਦਾ ਦੇਖ, ਖੁੱਲੇ ਹੱਡਾਂ ਪੈਰਾਂ ਦਾ ਬਈ।
ਹੂੰ।
ਰੇਟ ਦੱਸਤਾ ਸੀ ਦਾ
580 ਦੇ ਦਾਂ, 570 ਦਾ।
570 ਦਾ ਦਵਾਂਗੇ, ਮਾਨਤਾਨ ਹੋ ਜੂਗਾ।
ਹੂੰ। ਕਰ ਦਾਂਗੇ ਮਾਮਲਾ।
ਲੈ ਮਿੱਤਰੋ, ਮਾਨਤਾਨ ਹੋਊਗਾ। ਨੰਬਰ ਗੁਰਲਾਲ ਦਾ ਸਕਰੀਨ ਤੇ ਚਲਾਤਾ। ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਨਾ ਦੋਨਾਂ ਦੇ ਵਿੱਚੋਂ, ਬਸ ਫੋਨ ਲਾ ਲਓ ਤੇ ਹੁਣੀ ਸੰਪਰਕ ਕਰ ਲਓ। ਟਰੈਕਟਰ ਦੋਨੇ ਪੂਰੇ ਹੱਥ ਨੇ, ਪੂਰੇ ਘੈਂਟ ਨੇ, ਕਰੋ ਸੰਪਰਕ।